ਹੂਟਰ ਵੱਜਿਆ ਪਰ ਵੱਜਿਆ ਟਾਈਮ ਤੇ ਹੀ ਹੈ। ਚੋਟੀ ਦੀ ਟੱਕਰ, ਸਾਬੀ ਬਾਗੜੀਆਂ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ। ਇੱਕ ਕੰਨੀ ਤੇ ਚਿਰਾਗ ਵੀਰ ਮਈਆਂਵਾਲ ਦੀ ਧਰਤੀ ਦਾ, ਆਹ ਬੱਲਾ ਕਠਿਆਲੇ ਵਾਲਾ, ਏ ਸਾਬੀ ਤੇ ਬੱਲਾ, ਬੱਲਾ ਤੇ ਸਾਬੀ। ਅਰਜੋ ਪਾਸੇ, ਅਰਜੋ ਪਾਸੇ ਭਿੜਦੇ ਸਾਰ ਲੱਗਦਾ ਏ ਉਖੜਦੇ ਪੈਰ।
ਉਸਤਾਦ ਦੇ
ਆਓ ਕਾਕਾ ਅਮੀ ਸ਼ਾਹ ਦੀ ਧਰਤੀ ਦਾ ਕਬੱਡੀ ਪਲੇਅਰ। ਅਸੀਂ ਫਿਰ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜੀਵਨ ਖਾਰੇ ਵਾਲੇ ਨੂੰ ਅੱਜ ਮੋਟਰਸਾਈਕਲ ਦੇ ਕੇ ਨਵਾਜਿਆ ਵੀਰਾਂ ਨੇ। ਬਾਬਾ ਬਿਸ਼ਨ ਦਾਸ ਕਬੱਡੀ ਕਲੱਬ ਨੱਥੂ ਚੱਕ, ਯੋਗਾ ਸਿੱਧੂ ਕੈਨੇਡਾ, ਲਾਲੀ ਸਿੱਧੂ ਨੱਥੂ ਚੱਕ, ਜੱਟ ਬਿੱਲਾ ਗਿੱਲ ਦੀਨੇਵਾਲ, ਡਾਕਟਰ ਕਾਬਲ ਗਿੱਲਪਨ, ਸੋਨੀ ਲਈਆ, ਸਮੂਹ ਨਾਨਕਾ ਪਰਿਵਾਰ। ਪਰ ਸਾਹਮਣੇ ਉਖੜਦੇ ਪੈਰ ਅਮੀ ਸ਼ਾਹ ਦੀ ਧਰਤੀ ਦਾ ਕਾਕਾ ਹਰਜੋ ਪਾਸੇ ਕਾਰਜ ਮਸਤ ਗੜੀਆਂ।
ਤਾੜਾ ਹੀ ਮਾਰ ਕੇ ਦੱਸਿਓ, ਚੋਟੀ ਚੋਟੀ ਦੇ ਮੱਲ ਹੈ। ਉਸਤਾਦਾ ਲਾਡੀ ਆ ਗਿਆ ਸਭਰਾ ਪਿੰਡ ਵਾਲਾ।
ਆਓ ਸਭਰਾ ਪਿੰਡ ਵਾਲੇ ਲਾਡੀ ਦੀ ਕਬੱਡੀ ਪੈ ਚੁੱਕੀ ਹੈ ਕਿ ਪੰਦਰਾਂ ਅਗਸਤ ਨੂੰ ਪੀਰ ਬਾਬਾ ਸ਼ੇਖ ਬ੍ਰਹਮ ਜੀ ਦੀ ਯਾਦ ਦੇ ਵਿੱਚ ਵੱਡਾ ਸ਼ਮਾਈ ਸੱਭਿਆਚਾਰ ਮੇਲਾ, ਖੇਡ ਮੇਲਾ ਹੋਵੇਗਾ। ਸਾਡੇ ਸਰਪੰਚ ਸਰਦਾਰ ਮਨੋਹਰ ਸਿੰਘ ਜੀ ਸੱਦੇ ਪੱਤਰ ਦੇ ਰਹੇ ਆ। ਪੀਰ ਬਾਬਾ ਇਹ ਸ਼ਾਮ ਮਦਾਰੀਆਂ ਦਾ ਸ਼ਾਨਦਾਰ ਸੱਭਿਆਚਾਰ ਮੇਲਾ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਇਸੇ ਤਰ੍ਹਾਂ ਰੌਣਕਾਂ ਬਹਾਰਾਂ ਕੱਲ ਫੇਰ ਲੱਗਣਗੀਆਂ ਸੱਤ ਤਰੀਕ ਨੂੰ। ਲੈ ਵੀ ਵੱਡੀਆਂ ਰੌਣਕਾਂ ਬਹਾਰਾਂ ਜਿਹੜੀਆਂ ਜੋਬਨ ਚੋਲਾ।
ਆਓ ਸਾਹਮਣੇ ਜੀਵਨ, ਵੱਡੇ ਪੱਧਰ ਤੇ ਵੱਡਾ ਸਨਮਾਨ ਮੋਟਰਸਾਈਕਲ ਦੇ ਨਾਲ ਹੋਇਆ। ਯੋਗਾ ਸਿੱਧੂ ਕੈਨੇਡਾ, ਲਾਲੀ ਸਿੱਧੂ ਨਾਲ ਡੈਰੀ ਸਿੱਧੂ ਕੈਨੇਡਾ, ਵੱਡੇ ਪ੍ਰਮੋਟਰ ਸਾਡੀ ਖੇਡ ਕਬੱਡੀ ਦੇ। ਆਓ ਸਾਹਮਣੇ ਤੱਕਾਂ ਖੇਡ ਮੈਦਾਨ ਦੇ ਵਿੱਚ ਜੀਵਨ ਨੂੰ ਕੌਣ ਡੱਕੇਗਾ? ਗੱਲ ਸਮੇਂ ਦੀ।
ਧੰਨਵਾਦ। ਜਿਸ ਵੀਰ ਪ੍ਰਿੰਸ ਹੋਣਾ ਦੇ ਨਾਨਕਿਆਂ ਦਾ ਪਿੰਡ ਹੈ, ਸਰਦਾਰ ਪ੍ਰਗਟ ਸਿੰਘ ਹੋਣੀ ਸਾਡੇ ਸਤਿਕਾਰਯੋਗ ਵੀਰ ਨੇ, ਪਰ ਬਾਊ ਨਵੇਂ ਪਿੰਡ ਵਾਲਾ ਮੁੰਡਾ ਕਬੱਡੀ ਪਾ ਰਿਹਾ। ਮੰਨਿਆ ਗੁੱਜੇ ਪੀਰ ਵਾਲਾ ਹੋ ਮੂਹਰੇ ਜਾਂ ਕਹਿੰਦੇ ਘਾਂਗੇ ਵਾਲੇ ਭਾਊ ਨੂੰ ਨੌਜਵਾਨ ਨੇ ਸ਼ਮਸ਼ਪੁਰੀਏ ਸੁਲਤਾਨ ਵਰਗੇ ਨੂੰ ਜੱਫੇ ਲਾਏ ਆ, ਪਰ ਸਾਹਮਣੇ ਹੈਪੀ। ਅਗਲੀ ਕਬੱਡੀ ਭਿੰਦਾ
ਮਿਆਦੀਆਂ ਵਾਲਾ, ਲਓ ਸਾਹਮਣੇ ਪਿੰਦਾ ਮਿਆਦੀਆਂ ਵਾਲਾ ਮੁੰਡਾ ਕਹਿੰਦੇ ਅੰਮ੍ਰਿਤਸਰੀਆ ਕਬੱਡੀ ਪਾ ਰਿਹਾ, ਪਰ ਹੁਣ ਦੇਖਾਂਗੇ ਸਾਹਮਣੇ ਕੌਣ।
ਕਰਕੇ ਪਿੰਡ ਖੇਡਣ ਆਇਆ ਹੈ। ਅੱਜ ਵੱਡਾ ਸਨਮਾਨ ਮੋਟਰਸਾਈਕਲ ਦੇ ਨਾਲ ਹੋਇਆ ਹੈ। ਰਾਣਾ ਨਾਰਲੀ ਵਾਲਾ ਕਬੱਡੀ ਦੇ ਮਹਾਨ ਖਿਡਾਰੀਆਂ ਦੇ ਦਰਸ਼ਨ ਹੋਏ ਆ, ਪਰ ਹੈਪੀ ਸਿੰਧੜਾ ਵਾਲਾ ਰਾਣਾ, ਆਓ ਸਾਹਮਣੇ ਢੰਡਾ ਵਾਲਾ ਰਾਣਾ ਤੇ ਟੱਕਰ ਹੈਪੀ ਸਿੰਧੜਾ ਵਾਲੇ ਦੇ ਨਾਲ। ਇਹ ਭਿੜਦੇ ਸਾਰ ਅੰਦਰਾਂ ਦੇ ਕੋਲ ਵਾਹ ਵੀ।
ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਪਹੁੰਚੇ ਪਿੰਡ ਖਾਲੜਾ, ਜਿੱਥੇ ਕਿ ਬਹੁਤ ਵਧੀਆ ਸ਼ੋਅ ਮੈਚ ਹੋ ਰਿਹਾ। ਇੱਕ ਪਾਸੇ ਹੈਗੀ ਨੱਥੂ ਚੱਕ ਟੀਮ, ਦੂਸਰੇ ਪਾਸੇ ਹੈਗੀ ਹਰਪੁਰ ਭਾਈ ਲੱਦਾ ਜੀ ਫਰੀਦੀ ਟੀਮ ਹੈ ਲੱਧੂ।
ਇੱਥੇ ਵੀ ਮਾਮਾ ਆ ਗਿਆ, ਮੈਂ ਪ੍ਰਾਈਵੇਟ ਜੈਟ ਖਲਾ ਰਿਹਾ ਹੁੰਦਾ ਇਹਨਾਂ ਏਅਰਪੋਰਟ ਵਾਲਿਆਂ ਦੇ ਵਾਸਤੇ ਤੇ ਯਾਰ ਆ ਜਾ ਤੂੰ, ਤੇਰੇ ਨਾਲ ਜਾਣਾ।
ਹੋਰ ਵੀਰੇ ਕੀ ਹਾਲ, ਠੀਕ ਠਾਕ ਜੋ ਜੋਨ ਵੀਰੇ? ਹੋਰ ਅੱਜ ਵਧੀਆ ਮੈਚ ਹੋ ਰਿਹਾ ਅੱਜ, ਖਾਲੜੇ ਹੋ ਰਿਹਾ ਅੱਜ।
ਹਾਂਜੀ ਹਾਂਜੀ।
ਹਾਂਜੀ, ਹੋਰ ਪ੍ਰੀਤ ਨਹੀਂ ਫਿਰ ਆਇਆ?
ਤੇ ਮਾਮਾ ਇਹ ਤੇ ਪਹਿਲਾਂ ਚੱਲ ਗਿਆ ਸਗੋਂ।
ਨਹੀਂ, ਉਹਦਾ ਥੋੜਾ ਲੇਟ ਹੋ ਗਿਆ ਹੋਣਾ, ਨੌ ਤਰੀਕ ਨੂੰ ਆਊਗਾ।
ਇਹ ਇਹ ਤੂੰ ਹਿਸਾਬ ਲਾ ਲਾ, ਜਦੋਂ ਤੇ ਪਹਿਲੀ ਵਾਰ ਨਿਊਜ਼ੀਲੈਂਡ ਜਾਣਾ ਉਦੋਂ ਵੀ ਨਹੀਂ ਤੁਰਦਾ ਛੇਤੀ।
ਅੱਛਾ, ਨੌ ਨੂੰ, ਠੀਕ ਠੀਕ ਹੈ। ਹੋਰ ਇੱਕ ਪਾਸੇ ਨੱਥੂ ਚੱਕ ਟੀਮ ਨਾ ਬਾਬਾ ਬਿਸ਼ਨ ਸ਼ਾਹ ਦੀ।
ਹਾਂਜੀ ਹਾਂਜੀ।
ਜੀ, ਹੋਰ ਜੱਗੇ ਵੀਰ ਕੀ ਹਾਲ ਹੈ?
ਵਧੀਆ ਵਧੀਆ ਭਾ, ਠੀਕ।
ਠੀਕ ਠਾਕ ਜੋ? ਹੋਰ ਇੱਕ ਪਾਸੇ ਟੀਮ ਨੱਥੂ ਚੱਕ ਦੀ ਅੱਜ ਖਾਲੜੇ, ਠੀਕ ਹੈ, ਤੇ ਦੂਜੇ ਪਾਸੇ ਆਪਣੀ ਲੱਧੂ।
ਹੂੰ ਵਧੀਆ ਵਧੀਆ ਭਰਾਵਾ, ਤੂੰ ਸੁਣਾ ਕਿੱਦਾਂ, ਕਾਇਮ ਆ?
ਹੋਰ ਕੀ ਹਾਲ ਕਾਈ ਵੀਰ? ਹੋਰ ਕਹਿ ਸਿੱਧਾ?
ਕਿਰਪਾ ਬਾਬਾ।
ਵਧੀਆ ਵਧੀਆ। ਹੋਵੇ ਹੋਰ ਕਦੋਂ ਤਿਆਰੀ ਫਿਰ ਹੁਣ?
ਇਹ ਪਰੇਡ ਕਰਾਇਆ ਨੇ ਮੋਢੇ ਦਾ ਇਹ।
ਅਰੇ ਮੋਢੇ ਦਾ ਆਪਰੇਟ ਕਰਾਇਆ ਤੇ ਢਾਈ ਕੁ ਮਹੀਨੇ ਹੋਏ ਆ ਤੇ ਡਾਕਟਰ ਨੇ ਰੈਸਟ ਦਿੱਤੀ ਸਾਢੇ ਕੁ ਤਿੰਨਾਂ ਮਹੀਨਿਆਂ ਦੀ, ਤੇ ਉਸ ਤੋਂ ਬਾਅਦ ਐਕਸਾਈਆਂ ਤੇ ਫਿਰ ਤਕਰੀਬਨ ਪੰਜ ਛੇ ਮਹੀਨੇ ਲੱਗ ਜਾਣੇ।
ਠੀਕ ਹੈ ਠੀਕ ਹੈ। ਤੇ ਪ੍ਰੀਤ ਫਿਰ ਕੀ- ਆਇਆ ਆਇਆ ਨਹੀਂ ਫਿਰ ਅੱਜ?
ਨੌ ਨੂੰ ਉਹਨਾਂ ਨੇ
ਪ੍ਰੀਤ ਨੇ ਆਏ ਨਾ।
ਠੀਕ ਹੈ।
ਨੌ ਨੂੰ ਹਫਤਾ, ਨੌ ਤਰੀਕ ਨੂੰ ਆਊਗਾ।
ਉਹ ਫਲੈਟ ਕੈਂਸਲ ਹੋਣ ਕਰਕੇ ਫਿਰ।
ਅੱਜ ਮੈਚ ਉਹਨੇ
ਅੱਛਾ ਅੱਛਾ ਅੱਛਾ।
ਉਹ ਤਾਂ ਗੱਲ ਤੇ ਉਹਦੇ ਨਾਲ ਹੋਈ ਸੀ।
ਆਏ ਨਾ ਪਹਿਲਾਂ ਤੇ ਫਲਾਈਟ ਕੈਂਸਲ ਹੋ ਗਈ। ਅੱਜ ਇੱਥੇ ਪਹਿਲਾਂ ਉਹਨੇ ਆਉਣਾ ਹੀ ਖੇਡਣਾ, ਆ ਲਿਆ ਸੀ।
ਠੀਕ ਹੈ।
ਫਲਾਈਟ ਕੈਂਸਲ ਹੋਣ ਚੱਕਰ ਥੋੜਾ ਜਿਹਾ ਮੌਸਮ ਦਾ ਉੱਥੇ ਖਰਾਬੀ ਜਿਹੀ ਪੈ ਗਈ।
ਠੀਕ ਠੀਕ ਹੈ। ਮਤਲਬ ਕਿ ਕਿੱਦਣ ਆਊ ਹੁਣ?
ਇਹ ਹੁਣ ਆਊਗਾ ਅੱਠ ਜਾਂ ਨੌ ਤਰੀਕ ਨੂੰ,
ਨੌ ਤੇ ਨੌ ਨੂੰ ਆਉਣਾ ਉਹਨੇ।
ਠੀਕ ਹੈ, ਅੱਠ ਨੌ ਤਰੀਕ ਨੂੰ।
ਨੌ ਤਰੀਕ ਦੇ ਲੱਗ ਬੰਨੇ ਆ ਜੂ।
ਵੈਸੇ ਉੱਦਾਂ ਅੱਜ ਖੇਡਣਾ ਉਹਨੇ ਨਾ?
ਅੱਜ ਖੇਡਣਾ ਸੀ, ਟਿਕਟ ਹੋਈ, ਸਾਰਾ ਕੁਝ ਡਨ ਹੋਇਆ ਪਿਆ ਸੀ,
ਹਾਂ ਹਾਂ ਹਾਂ
ਨਹੀਂ ਤਾਂ ਕਮੇਟੀ ਵਾਲਿਆਂ ਨੂੰ ਹਾਂ ਵੀ ਕੀਤੀ ਆਪਾਂ,
ਸਿਰਫ ਲੇਟ ਹੋਣ ਕਰਕੇ।
ਹਾਂ
ਅਜੇ ਉਹਨਾਂ ਨੂੰ ਜਵਾਬ ਦੇਣਾ ਹੈ ਨਾ।
ਕਮੇਟੀਆਂ ਦੇ ਲਾਗੇ ਬੈਠੇ ਆ।
ਹਾਂ। ਠੀਕ ਠੀਕ
ਇਹ ਵੀਰ ਕਮੇਟੀ ਵਾਲੇ ਆਪਣੇ
ਠੀਕ। ਖਾਲੜੇ ਤੋਂ ਵੀਰ ਹੋਣੇ।
ਗਿੱਲਪਨ
ਠੀਕ ਠੀਕ। ਗਿੱਲਪਨ ਖਾਲੜਾ
ਠੀਕ ਹੈ ਕਮੇਟੀ।
ਹਾਂਜੀ ਹਾਂਜੀ
ਪੈਂਦਾ ਖਾਲੜੇ ਨਾ ਗਿੱਲਪਨ।
ਇਕੱਠੇ ਹੀ ਮੈਚ ਖੇਡ ਗਿੱਲਪਨ ਦਾ।
ਹਾਂਜੀ, ਗਿੱਲਪਨ ਖਾਲੜਾ ਥੇਹ ਕਲਾਂ ਸਾਰੇ ਇਕੱਠੇ ਸੰਯੋਗ ਨਾਲ ਮਨਾਉਂਦੇ।
ਠੀਕ ਠੀਕ ਹੈ।
ਮੇਲਾ ਸਾਡੇ ਇਲਾਕੇ 'ਚ ਨਾ ਇਹੋ ਮਸ਼ਹੂਰ ਹੈ।
ਹੋਰ ਸਭ ਵੀਰ ਕੀ ਹਾਲ ਹੈ?
ਅੱਗੇ ਨਾਨਕੇ ਹੁੰਦਾ ਉੱਥੇ ਵੀ
ਠੀਕ ਠਾਕ ਜੀ? ਵਧੀਆ ਵਧੀਆ ਵਧੀਆ। ਅੱਜ ਖਾਲੜੇ ਪਹੁੰਚੇ।
ਹਾਂਜੀ ਹਾਂਜੀ।
ਹੋਰ ਬਾਊ ਕੀ ਹਾਲ ਹੈ?
ਮਹਾਰਾਜ ਦੇ ਕੋਈ ਗੁਰੂ ਦੀ ਨਾ ਲੜਾਈ ਨਹੀਂ ਹੋਣੀ ਚਾਹੀਦੀ।
ਠੀਕ ਠਾਕ ਹੈ? ਤੇ ਖਾਲੜੇ ਮੈਚ ਹੋ ਰਿਹਾ, ਇੱਕ ਪਾਸੇ ਨੱਥੂ ਚੱਕ
ਆ ਸਾਡੇ
ਚਲੋ ਲੜਾਈ ਚਲੋ ਕੰਮ
ਟੀਮ ਹੈ, ਨੱਥੂ ਚੱਕ ਟੀਮ ਇੱਕ ਪਾਸੇ ਬਾਬਾ ਬਿਸ਼ਨ ਦਾਸ ਦੀ, ਇੱਕ ਪਾਸੇ ਬਾਬਾ ਲੱਧਾ ਜੀ।
ਦੋ ਹਾਂਜੀ ਹਾਂਜੀ।
ਤੇ ਵਧੀਆ ਮੈਚ ਹੋਊਗਾ।
ਬਸ
ਸਹੀ ਗੱਲ ਆ, ਸੱਟ ਪੇਟ ਤੇ ਬਚਾ ਕੇ ਰੱਖੇ।
ਜਾਂ ਇੱਕ ਮੇਰਾ ਇਹ ਹੁੰਦਾ, ਮੈਂ ਕਿਸੇ ਦੇ ਵਿਆਹ ਤੇ ਜਾਓ ਨਾ, ਉਹ ਉੱਥੇ ਨਾ ਲੜਿਆ ਕਰੋ ਕਿ ਅਗਲੇ ਕੁੜੀ ਆਪ ਤੇ ਲੜ ਕੇ ਚੱਲ ਜਾਣਾ ਤੇ ਕੰਜੂਸੇ ਪੈ ਜਾਂਦੀ।
ਹਾਂ, ਚਲੇ ਜਾਣਾ ਬੇਰਸੀ ਉਹਦੇ।
ਇਹ ਬੜੀ ਯਾਰਾਂ ਗੁਰੂਆ ਮੁੰਡਿਆਂ ਨੂੰ ਡੱਕਿਆ ਸੀ ਤੇ ਵਿਆਹ ਤੇ ਵੀ ਨੀ ਲੜਨਾ ਕਿਸੇ ਦੇ ਤੇ ਤੇ ਨਾ ਏਦਾਂ ਮੇਲੇ 'ਚ ਕੀ ਫਾਇਦਾ ਯਾਰ।
ਹਾਂਜੀ, ਬਸ ਬਸ ਬੇਰਸੀ ਅਗਲੇ ਨੂੰ ਟੈਨਸ਼ਨ, ਜੇ ਕੋਈ ਝਗੜਾ ਘਾਟਾ ਹੋ ਗਿਆ ਉਹਨੂੰ।
ਬਿਲਕੁਲ ਬਿਲਕੁਲ। ਹੂੰ ਕੀ ਚੱਕਰ ਹੈ?
ਨਿੱਕੀ ਜੀ ਆਵਾਜ਼ ਜੀ ਆਉਂਦੀ, ਟੈਕ ਟੈਕ, ਬੈਟਰੀ ਲੋ ਲਾਤੀ।
ਸਹੀ ਗੱਲ ਆ।
ਸੋਨੀ ਛੰਨਾ ਵਾਲਾ ਇਹਦਾ ਪੇਜ
ਉਹ ਆਪਣੇ ਬੱਲਾ ਕਠਿਆਲਾ ਆਇਆ ਵੀਰ,
ਮੇਰੇ ਨਾਲ ਸਾਰੀ ਅਪਡੇਟ ਦਿੰਦਾ ਵੀਰ ਹਨਾ। ਇਹ
ਬਣਾ ਲਿਆ ਚਿਰਾਗ ਹੁਣ।
ਬੱਲਾ ਕਠਿਆਲਾ ਆਇਆ ਨਾ ਤੇ ਅਮਨ।
ਆਹੋ, ਉਹ ਚੱਲ ਜਾ ਮਗਰ ਸਾਰਾ ਦੇ ਕਰਾ ਕਰਕੇ ਲਿਆ ਕਵਰ।
ਚੱਲ ਬਣਾ ਲਿਆ ਪਿੱਛੋਂ ਲੰਘ ਜਾ।
ਚਿਰਾਗ ਦੀ ਫੋਟੋ ਦਿਖਾ।
ਹਾਂਜੀ ਹਾਂਜੀ। ਹੋਰ ਵੀਰ ਕੀ ਹਾਲ ਹੈ?
ਵਧੀਆ, ਛੰਨਾ ਵਾਲਾ ਝੋਟਿਆ ਸੈੱਟ ਆ।
ਵਧੀਆ ਕਹਿ ਸੀ ਤਾਂ
ਵਧੀਆ, ਨਵੇਂ ਸ਼ਗਿਰਦ ਲੈ ਕੇ ਆਏ ਤੇ ਨਾਲ ਮੁੰਡਾ ਇੱਕ ਆਹ ਆਉਣ ਵਾਲਾ ਗਿੰਦੀ ਉੱਗੋ ਕੇ, ਛੋਟਾ ਗਿੰਦੀ ਉੱਗੋ ਕੇ, ਉਹਨੂੰ ਫੋਲੋ ਕਰਦੇ ਆ।
ਠੀਕ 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 ਹੈ। ਇਹ ਤੁਹਾਡੇ ਉੱਧਰ ਦੇ ਮਹੀਆਂ ਵਾਲੇ ਦੇ?
ਹੈ, ਇਹ ਮੁੰਡੇ ਆਪਣੇ ਪਿੰਡ ਦੇ।
ਠੀਕ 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 ਹੈ।
ਹੋਰ ਵਧੀਆ?
ਵਧੀਆ ਯਾਰ, ਸੈੱਟ ਆ ਝੋਟਾ, ਤੂੰ ਦੱਸ।
ਵਧੀਆ ਵਧੀਆ। ਇੱਕ ਪਾਸੇ ਅੱਜ ਨੱਥੂ ਚੱਕ ਦੀ ਟੀਮ ਆ, ਠੀਕ ਹੈ।
ਨੱਥੂ ਚੱਕ ਨਾ ਮੈਚ ਅੱਜ।
ਹਾਂਜੀ ਹਾਂਜੀ, ਤੇ ਇੱਕ ਪਾਸੇ ਤੁਹਾਡੀ ਆ ਭਾਈ ਲੱਧਾ ਜੀ, ਪ੍ਰੀਤ ਲੱਧੂ ਟੀਮ।
ਵਧੀਆ ਫਿਰ, ਸਹੀ ਆ, ਸਹੀ ਕਰੀਏ ਦੁਆਵਾਂ ਅਰਦਾਸਾਂ ਮਾਰੀਏ ਜ਼ੋਰ, ਬਾਕੀ ਸੱਟ ਫੇਟ ਤੋਂ ਬਚਾ ਰਵੇ ਹਨਾ। ਚੱਲ ਜਿੱਤ ਹਾਰ ਚੱਲੀ।
ਹਾਂ ਚਲੋ ਵਧੀਆ, ਮਹਾਰਾਜ ਸੱਚੇ ਪਾਤਸ਼ਾਹ, ਵਧੀਆ ਪਲੇਅਰ ਸਾਰੇ ਖੇਡਣ ਤੇ ਸੱਟ ਪੇਟ ਤੇ ਵਿਚਾਰ ਵੇ ਟੂਰ ਲਾਉਣ ਬਾਹਰ ਦੇ ਬਾਹਰ ਟੂਰ ਹੈ, ਯੂਰਪ ਜਾਣ ਸਾਰੇ ਦੇਸ਼ ਘੁੰਮਣ।
ਹਾਂ ਹਾਂ ਹਾਂ, ਬਸ ਸੱਟ ਫੇਟ ਤੋਂ ਬਚਾ ਰਵੇ। ਹਾਂ ਹਾਂ, ਹੁਣ ਤਾਂ ਮੁੱਕ ਚਲੇ ਟੂਰ ਬੱਸ ਬਾਹਰ ਦੇ, ਹੁਣ ਬਾਹਰਲੇ ਇੱਧਰ ਆਉਣ ਵਾਲੇ ਆ।
ਸਹੀ ਗੱਲ ਹੈ। ਹੋਰ ਕਾਰਜ ਵੀਰੇ ਕੀ ਹਾਲ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ ਕਹਿੰਦੇ?
ਕਾਰਜ ਮਸਤ ਗੜੀਆ। ਹੋਰ ਵਧੀਆ, ਕਿਆ ਸਿਹਤਾਂ?
ਕਿਰਪਾ ਕਿਰਪਾ ਮਾਲਕ ਦੀ।
ਅੱਜ ਆਪਾਂ ਪਹੁੰਚੇ ਹਾਂ ਖਾਲੜੇ, ਠੀਕ ਹੈ। ਇੱਕ ਪਾਸੇ ਨੱਥੂ ਚੱਕ ਟੀਮ ਆ, ਇੱਕ ਪਾਸੇ ਲੱਧੂ ਪ੍ਰੀਤ ਲੱਧੂ ਟੀਮ, ਠੀਕ ਆ। ਹੋਰ ਹਰਮਨ ਕੀ ਹਾਲ ਵੀਰ?
ਵਧੀਆ ਜੀ, ਵਧੀਆ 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 ਵਧੀਆ, ਕਿਰਪਾ ਬਾਬੇ ਦੀ।
ਕਿਆ ਸਿੱਧਾ? ਠੀਕ ਠਾਕ? ਹਾਂਜੀ ਵੀਰੇ, ਪਿੰਦੇ ਵੀਰ ਕੀ ਹਾਲ ਹੈ? ਠੀਕ ਠਾਕ ਜੋ?
ਬਹੁਤ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਅੱਜ ਤੁਸੀਂ ਪਹੁੰਚੇ ਪਿੰਡ ਖਾਲੜਾ, ਠੀਕ ਆ।
ਹਾਂਜੀ ਹਾਂਜੀ।
ਤੇ ਇੱਕ ਪਾਸੇ ਹੈਗੀ ਹੈ ਨੱਥੂ ਚੱਕ ਦੀ ਟੀਮ ਤੇ ਇੱਕ ਪਾਸੇ ਪ੍ਰੀਤ ਦੀ ਟੀਮ ਹੈ, ਜਿਹਦਾ ਤੁਸੀਂ ਖੇਡਦੇ ਰਹੇ ਹੋ, ਤੇ ਬਹੁਤ ਵਧੀਆ ਮੈਚ ਹੋਊਗਾ।
ਹਾਂ ਲੱਧੂ ਬਾਈ। ਹਾਂਜੀ ਹਾਂਜੀ, ਬਹੁਤ ਵਧੀਆ ਜੀ। ਚਲੋ ਅੱਗੇ ਮਾਰੇ ਦੱਸੋ ਫਿਰ ਜੇ ਧਾਰ ਤੇ।
ਹਾਂਜੀ ਹਾਂਜੀ ਹਾਂਜੀ, ਇਹ ਅਮਨ ਵੀਰ ਹੈ ਝੰਡੇਰ
ਹਾਂਜੀ, ਅਮਨ
ਚਲੋ ਚਲੋ,
ਪੁਲਸੀਆ।
ਝੰਡੇਰ ਪੁਲਸੀਆ।
ਤਿਆਰੀ ਆ।
ਹਾਂਜੀ ਹਾਂਜੀ, ਇੱਕ ਪਾਸੇ ਤੁਸੀਂ ਕੱਲ੍ਹ ਬਸਟ ਨਿਕਲੇ ਕੱਲ੍ਹ ਤੁਸੀਂ ਨਾ?
ਹਾਂਜੀ, ਕੱਲ੍ਹ ਕੱਲ੍ਹ।
ਹਾਂ, ਕੱਲ੍ਹ ਬਸਟ ਨਿਕਲੇ, ਮੈਂ ਹੁਣ ਅਪਡੇਟ ਪਾ ਕੇ ਹਟਿਆ ਵਾਂ।
ਅੱਛਾ ਠੀਕ ਹੈ।
ਹਾਂ ਹਾਂ, ਰਸੂਲਪੁਰ ਗੁਰਦਾਸਪੁਰ 'ਚ ਪੈਂਦਾ ਹੈ।
ਰਸੂਲਪੁਰ ਟੱਪਰੀਆਂ ਮੈਚ ਸੀ ਤੁਹਾਡਾ ਲੱਗੇ ਫਤਿਹਗੜ੍ਹ।
ਗੱਡੀਆਂ ਖੜਨੀਆਂ ਕਿ ਇੱਥੇ ਰਹਿੰਦੀਆਂ?
ਗੁਰਦਾਸਪੁਰ।
ਇੱਕ ਪਾਸੇ ਨਿਕਲਿਆ ਆਪਣੇ ਫੁੱਲਾ, ਸਾਡੇ ਲਾਗੋਂ ਬਰਨਾਲੇ ਦਾ ਮੁੰਡਾ, ਸਾਡੇ ਲਾਗੇ ਪਿੰਡ ਦਾ ਮੁੰਡੇ ਦਾ, ਬਰਨਾਲੇ ਦਾ ਫੁੱਲਾ, ਉਹ ਵੀ ਵਧੀਆ ਕੱਲ੍ਹ ਰੇਡਾਂ ਪਾ ਗਿਆ।
ਆ ਬੋਲਾ, ਮੈਂ ਆਪਣੇ ਨਾਲ ਹੀ ਇਕੱਠੇ ਆ। ਠੀਕ ਠੀਕ ਹੈ। ਆ ਬੋਲਾ ਜੀ। ਬਹੁਤ ਵਧੀਆ, ਬਹੁਤ ਵਧੀਆ।
ਤੇ ਲਵਲੀ ਵੀਰਾ ਨਾਲ ਬਸਟ ਜਾਫੀ।
ਹਾਂਜੀ, ਜਾਫੀ ਆਪਣੇ ਲੋ ਵੀ ਇਕੱਠਾ ਹੀ।
ਹਾਂ, ਵਧੀਆ ਖੇਡੇ, ਵੇਖਣਾ ਮੈਂ ਕੱਲ੍ਹ ਵੇਖਿਆ ਲਾਈਵ, ਵਧੀਆ। ਹੋਰ ਬੱਲੇ ਵੀਰ ਕੀ ਹਾਲ ਆ?
ਠੀਕ ਠਾਕ ਭਾਜੀ।
ਠੀਕ ਠਾਕ ਜੋ?
ਹਾਂਜੀ ਹਾਂਜੀ,
ਤੁਹਾਡਾ ਵੀਰ ਸੋਨੀ ਛੰਨਾ ਵਾਲਾ ਮਾਝਾ ਕਬੱਡੀ ਅਪਡੇਟ।
ਠੀਕ ਆ ਭਾਈ।
ਠੀਕ ਠੀਕ ਠਾਕ ਜੋ?
ਹਾਂਜੀ ਹਾਂਜੀ।
ਵਧੀਆ ਵੀਰੇ, ਬਹੁਤ ਵਧੀਆ ਕੰਮ ਤੇਰਾ ਯਾਰ।
ਤੇ ਹਾਂਜੀ ਹਾਂਜੀ, ਮਿਹਨਤ ਕਰੀਦੀ ਆ ਜਿੰਨੇ ਜੋਗੇ ਆਪਾਂ, ਕੋਸ਼ਿਸ਼ ਕਰੀਦੀ ਵੱਧ ਤੋਂ ਵੱਧ ਪਵੇ।
ਵਧੀਆ, ਚਲੋ ਸਾਰੀ ਅਪਡੇਟ ਦੇਣੀ ਮੈਚਾਂ ਦੀ।
ਪਿਆਰ ਹੀ ਹੈ ਕਬੱਡੀ ਨਾਲ ਕਿ।
ਹਾਂ, ਪਿਆਰ ਹੀ ਆ। ਮੈਂ ਨਾਲ ਵਲੌਗ ਬਣਾਈਦੇ ਆ, ਨਾਲ ਅਪਡੇਟ ਪਾਈਦੀ ਆ।
ਤੇ ਬਹੁਤ ਔਖਾ ਕੰਮ ਲਿਖਣਾ ਲੁਖਣਾ ਵੀ ਇਦਾਂ ਕਰਨੀ।
ਹਾਂਜੀ ਹਾਂਜੀ, ਹੂੰ ਕੋਈ ਚਲੋ ਕੋਈ ਰਹੇ ਗੱਲ ਵੱਖਰੀ, ਬਾਕੀ ਅੱਜ ਕੋਸ਼ਿਸ਼ ਕਰੀਦੀ ਆ।
ਬਹੁਤ ਜੀ ਬਹੁਤ।
ਹਾਂਜੀ ਹਾਂਜੀ
ਰਾਤ ਨੂੰ ਤਿੰਨ ਤਿੰਨ ਵੱਜ ਜਾਂਦੇ, ਠੀਕ ਆ, ਢਾਈ ਢਾਈ ਇਸੇ ਕੰਮ 'ਤੇ ਹੀ।
ਹਾਂਜੀ ਹਾਂਜੀ। ਅੱਛਾ, ਲਿਖਣਾ ਲੁਖਣਾ ਇਦਾਂ ਅਪਡੇਟ ਕਰਨੀ ਬਹੁਤ ਔਖੀ ਆ।
ਅਤੇ ਨਾਲ ਚਲੋ ਆਪਦਾ ਆਪਣੇ ਚੈਨਲ ਹੈ ਯੂਟਿਊਬ 'ਤੇ ਅਤੇ ਪੇਜ ਆਪਣੇ ਫੇਸਬੁੱਕ 'ਤੇ, ਅਤੇ ਆਹ ਵੀਡੀਓ ਨਾਲ ਪਾ ਲਈ ਦੀ ਆ।
ਠੀਕ ਹੈ। ਚਲੋ ਵਧੀਆ।
ਪਲੇਅਰਾਂ ਸਾਰਿਆਂ ਪਿਆਰ, ਜਿੰਨੀਆਂ ਟੀਮਾਂ ਵਾਲੇ
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਸਾਰਿਆਂ, ਕੋਈ ਨਾਰਾਜ਼ ਨਾ ਵੀਰ ਆਪਣਾ।
ਨਾਲੇ ਕੰਮ ਵੀ ਵਧੀਆ ਕਰਦੇ ਤੁਸੀਂ ਤੇ।
ਹਾਂ, ਵਧੀਆ, ਕੋਈ ਮਾੜਾ ਨਹੀਂ ਕੰਮ ਕਰੀਦਾ ਅਤੇ ਕੋਈ ਨਾਰਾਜ਼ ਨਾ ਹੋਵੇ, ਇਸ ਕਰਕੇ ਸਾਰਿਆਂ ਨਾਲ ਪਿਆਰ ਰੱਖਿਆ ਆਪਾਂ। ਅਤੇ ਚਲੋ ਹੱਸਦੇ ਖੇਡਦੇ ਰਹਿਣ ਸਾਰੇ ਵੀਰ, ਕਿ ਨਹੀਂ?
ਬਸ ਬਸ ਜੀ, ਬਸ
ਵਧੀਆ, ਸੱਟ ਪੇਟ ਤੋਂ ਬਚੇ ਰਹਿਣ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਮੇਨ ਗੱਲ ਹੈ ਜੀ।
ਹੱਸਦੇ ਵਸਦੇ ਸਾਰੇ ਘਰਾਂ ਜਾਣ।
ਕਿਰਪਾ ਰੱਖੇ ਗੁਰੂ ਰਾਮਦਾਸ ਸਾਰਿਆਂ ਦੇ ਪਲੇਅਰਾਂ ਦੇ। ਓਕੇ ਵੀਰੇ, ਮਿਲਦੇ ਹਾਂ।
ਠੀਕ ਹੈ।